ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦਾ, ਨਾਲੇ ਵਾਹਿਗੁਰੂ ਵਾਹਿਗੁਰੂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜੋ ਕਿ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਸੰਗਤਾਂ ਨਤਮਸਤਕ ਹੋਣ ਜਾਂਦੀਆਂ ਨੇ, ਰਾਮਪੁਰਾ ਫੂਲ ਵਿਖੇ ਜੋ ਕਿ ਰੇਲਵੇ ਸਟੇਸ਼ਨ ਤੇ ਗੁਰੂ ਕਾ ਲੰਗਰ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ, ਜਿਸ ਨੂੰ ਕਿ ਪਕਾਉਣ ਦੀ ਸੇਵਾ ਗੁਰਦੁਆਰਾ ਸੰਗਤਸਰ ਸਾਹਿਬ ਪਿੰਡ ਕਰਾੜਵਾਲਾ ਵਿਖੇ ਕੀਤੀ ਜਾਂਦੀ ਹੈ। ਸੋ ਇਸ ਵਾਰ ਦੀ ਸੇਵਾ ਸਾਰੇ ਹੀ ਨਗਰ ਕਰਾੜ ਵਾਲਾ ਦੀ ਸਰਬੱਤ ਸੰਗਤ ਵੱਲੋਂ ਹੈ। ਸਭ ਸੰਗਤਾਂ ਦਾ ਪ੍ਰਬੰਧਕਾਂ ਵੱਲੋਂ ਅਤੇ ਸਾਰੇ ਹੀ ਦੇਖਣ ਵਾਲਿਆਂ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਨਗਰ ਨੇ, ਸਾਰੇ ਪਿੰਡ ਨੇ ਇਸ ਵਾਰ ਲੰਗਰ ਦੀ ਸੇਵਾ ਕੀਤੀ ਹੈ। ਅਤੇ ਸਬਜ਼ੀ ਦੀ ਸੇਵਾ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਜੋ ਮਾਨ ਨੇ, ਉਹਨਾਂ ਵੱਲੋਂ ਕੀਤੀ ਜਾਂਦੀ ਹੈ ਪਿੰਡ ਬੁਰਜ ਮਾਨਸਾਹੀਆ ਤੋਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਡਮੁੱਲੀ ਸੇਵਾ ਕਰਕੇ ਆਤਮਿਕ ਲਾਹੇ ਪ੍ਰਾਪਤ ਕੀਤੇ ਜੀ। ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤਸਰ ਸਾਹਿਬ ਪਿੰਡ ਕਰਾੜਵਾਲਾ ਵਿਖੇ ਜੋ ਕਿ ਲੰਗਰ ਤਿਆਰ ਕਰਨ ਦੀ ਜੋ ਸੰਗਤ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ ਅਤੇ ਮਾਤਾਵਾਂ, ਭੈਣਾਂ, ਬੀਬੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਇਹ ਲੰਗਰ ਪਕਾਇਆ ਜਾਂਦਾ ਹੈ। ਸੋ ਆਓ ਬੀਬੀਆਂ ਕੰਨੋਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਸਰਵਣ ਕਰੀਏ ਜੀ।
ਮੈਂ ਘਰ ਨੂੰ ਵਗ ਮਾੜਾ ਜਿਹਾ ਕੰਮ ਸੀਗਾ।
ਇਸ ਵਾਰ ਨਗਰ ਪਿੰਡ ਕਰਾੜਵਾਲਾ, ਪਿੰਡ ਬੁੱਗਰ, ਪਿੰਡ ਚੋਟੀਆਂ, ਪਿੰਡ ਬੁਰਜ ਮਾਨਸਾਹੀਆ, ਪਿੰਡ ਗਿੱਲ ਕਲਾਂ ਅਤੇ ਰਾਮਪੁਰਾ ਫੂਲ ਦੀ ਸਰਬੱਤ ਸੰਗਤ, ਪਿੰਡ ਰਾਮਪੁਰਾ ਦੀ ਸਰਬੱਤ ਸੰਗਤ ਅਤੇ ਆਹਲੂਵਾਲੀਆ ਬੱਸ ਸਰਵਿਸ ਦੇ ਮੈਨੇਜਰ ਸਰਦਾਰ ਬੂਟਾ ਸਿੰਘ ਜੀ ਵੱਲੋਂ ਪਿਛਲੇ ਸਾਰੇ ਪ੍ਰੋਗਰਾਮਾਂ ਦੀ ਤਰ੍ਹਾਂ ਹਰ ਵਾਰ ਬਹੁਤ ਹੀ ਨਿਹਚਾ ਦੇ ਨਾਲ ਸਾਰੀ ਸੰਗਤ ਇਹ ਜੋ ਵਡਮੁੱਲੀ ਸੇਵਾ ਕਰਦੇ ਹਨ। ਸਭ ਦਾ ਬਹੁਤ ਬਹੁਤ ਧੰਨਵਾਦ। ਮਾਤਾਵਾਂ, ਭੈਣਾਂ, ਬੀਬੀਆਂ ਦਾ ਫਿਰ ਦੁਬਾਰਾ ਤੋਂ ਧੰਨਵਾਦ, ਜਿਨ੍ਹਾਂ ਨੇ ਕਿ ਇਸ ਮਹਾਨ ਲੰਗਰ ਸੇਵਾ ਦੇ ਵਿੱਚ ਹਿੱਸਾ ਪਾ ਕੇ ਇਹ ਜੋ ਆਤਮਿਕ ਲਾਹੇ ਪ੍ਰਾਪਤ ਕੀਤੇ ਹਨ। ਹੋਰ ਵੀ ਸੰਗਤਾਂ ਜਿਨ੍ਹਾਂ ਨੇ ਇਸ ਮਹਾਨ ਲੰਗਰ ਦੇ ਵਿੱਚ ਹਿੱਸਾ ਪਾਉਣਾ ਹੋਵੇ, ਵੀਡੀਓ ਦੇ ਅੰਤ ਦੇ ਵਿੱਚ ਸੇਵਾਦਾਰਾਂ ਦੇ ਸੰਪਰਕ ਨੰਬਰ ਦਿੱਤੇ ਜਾਣਗੇ। ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਵੀ ਇਸ ਵਡਮੁੱਲੀ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ ਜੀ। ਸਭ ਦਾ ਬਹੁਤ ਬਹੁਤ ਧੰਨਵਾਦ। ਅਤੇ ਇਹ ਜੋ ਸੇਵਾ ਤੁਸੀਂ ਦੇਖ ਰਹੇ ਹੋ, ਸੰਗਤ ਕਰ ਰਹੀ ਹੈ ਲੰਗਰ ਪਕਾਉਣ ਦੀ ਗੁਰਦੁਆਰਾ ਸੰਗਤਸਰ ਸਾਹਿਬ ਪਿੰਡ ਕਰਾੜਵਾਲਾ ਦੇ ਵਿੱਚ, ਅਤੇ ਇਸੇ ਤਰ੍ਹਾਂ ਹੀ ਇਹ ਨਿਰੰਤਰ ਸੇਵਾ ਚੱਲਦੀ ਰਹਿਣੀ ਹੈ ਜੀ। ਸੋ ਕੋਈ ਵੀ ਮਾਈ ਭਾਈ ਪ੍ਰਦੇਸਾਂ ਤੋਂ ਜਾਂ ਦੇਸਾਂ ਦੇ ਵਿੱਚ ਬੈਠੇ ਤੁਸੀਂ ਇਸ ਮਹਾਨ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਰਾਮਪੁਰਾ ਫੂਲ ਰੇਲਵੇ ਸਟੇਸ਼ਨ ਤੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।